ਸਾਰੇ ਨੂੰ ਸਾਸਰੀ ਘਰ ਬਈ ਅਸੀਂ ਪਿੰਡ ਦੇ ਵਿੱਚ ਜਦੋਂ ਆਏ ਪਤਾ ਲੱਗ ਗਿਆ ਵੀ ਛੋਟੇ ਇਧਰ ਹੜਾਏ ਨੇ ਮਾ ਆਪਣੇ ਜੀਮੀਦਾਰ ਭਾਈ ਨੇ ਦੋ ਦਿਨ ਮੇਰਾ ਗਲਾ ਬਹਿ ਗਿਆ ਐਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਉਹ ਆਪਣੇ ਪੰਜਾਬ ਦੇ ਭਾਈ ਨੂੰ ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਕੇ 2.5 ਲੱਖ ਰੁਪਿਆ ਹੋ ਗਿਆ 2.5 ਲੱਖ ਰੁਪਿਆ ਹੋ ਗਿਆ 2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ ਸਮਾਨ ਲੈ ਕੇ ਆਏ ਉਰੇ ਸਾਨੂੰ ਇਹ ਦੀਏ ਜਿਹੜੇ ਤੇ ਜੀਮੀਦਾਰ ਭਾਈ ਨੇ ਉਹ ਤਾਂ ਸੌਕਾ ਦੀ ਲੰਗਰ ਲਈ ਖੜੇ ਨੇ ਚਾਹ ਦਾ ਜਿਹੜੇ ਦੂਜੇ ਨੇ ਉਹ ਖੌਂ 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 ਸਾਡੇ ਬੰਦੇ ਦੇ ਭੈਣ ਚੋਂ ਘਰੂਟ ਮਾਰੇ ਹੱਥਾਂ ਦੇ ਘਰੂਟ ਇੰਨੇ ਪਿੱਖੂ ਵੀ ਟਰਾਲੀ ਸਾਰੀ ਲਵੇ ਰੱਖ ਲਈਏ ਕੋਈ ਬੰਦੇ ਦੀ ਗੱਲ ਹੈ ਜਰ ਇਹ ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸੌ ਅਸੀਂ ਨਹੀਂ ਆਉਦੇ ਹੈਗੇ ਮੁੜ ਕੇ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰਦਾਂਗੇ ਔਰ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ ਮੈਨੂੰ ਮਹਾਰਾਜ ਦੀ ਸੌ ਪਿੰਡ ਮੇਰਾ ਉੱਬਾਂ ਵਾਲਾਗਾ ਜ਼ਿਲ੍ਹਾ ਮੇਰਾ ਸੰਗਰੂਰ ਆ ਮੈਂ ਮਹਾਰਾਜ ਦੀ ਸੌ ਖਾਣਾ ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ ਮੇਰਾ ਮਨ ਖੱਟਾ ਹੋ ਗਿਆ ਹਣ ਵੀ ਜੇ ਕੋਈ ਕੇਰੇ ਕੇਰ ਕੇ ਆਏ ਖੜ ਜਾਂਦੇ ਨੇ ਜਿਵੇਂ ਭੈਣ ਚੋਦਾ ਖਾਣਾ ਹੁੰਦਾ ਇਹ ਕੋਈ ਬੰਦੇ ਵਾਲੀ ਗੱਲ ਆ ਯਾਰ ਕਿਹੜੇ ਕਿਹੜੇ ਪਿੰਡ ਦੀ ਗੱਲ ਆ ਯਾਰ ਪਿੰਡ ਦੀ ਨੰਨੋ ਵੀ ਸੁਣੋ ਜਿਹੜਾ ਜਿਹੜਾ ਜ਼ਿਮੀਦਾਰ ਭਈਆ ਉਹਨੇ ਪੁੱਛਿਆ ਮਾਹ ਜੀ ਸੋ ਮੈਨੂੰ ਚਾਹੀਦਾ ਉਹ ਕਹਿੰਦੇ ਨਾ ਸਾਨੂੰ ਨਹੀਂ ਕੋਈ ਚਾਹੀਦਾ ਜਿਹੜੇ ਭਾਈ ਦੂਜੇ ਨੇ ਉਹ ਤਾਂ ਯਾਰ ਹੱਥਾਂ ਦੇ ਘਰੂੜ ਤੱਕ ਖੋਣ ਦੇ ਕੇ ਜਾਂਦੇ ਨੇ ਟੂ ਫਾਲੀ ਜਿਹੜੀ ਆਪਾਂ ਮੱਛਰ ਵਾਲੀ ਕੋਹ ਹੁੰਦੀ ਆ ਉਹ ਕਿੱਡੀ ਗੱਲ ਹੈਗੀ ਸਾਰੀ 4-5 ਰੁਪਏ ਦੀ ਗੱਲ ਆ ਹਾਂਜੀ ਹਾਂਜੀ ਉਹਦੇ ਪਿੱਛੇ ਲੜ ਲੜਾਈ ਆਪਚ ਵੀ ਮੈਂ ਕੋਲਾ ਮੈਂ ਕੋਲਾ ਯਾਰੇ ਕੋਈ ਸਾਲੀ ਬੰਦੇ ਵਾਲੀ ਗੱਲ ਆਪਾਂ ਇਨਸਾਨ ਆਗੇ ਆਪਾਂ ਇਨਸਾਨ ਆਗੇ ਇਨਸਾਨ ਵਾਲੇ ਕੰਮ ਕਰੋ ਯਾਰ ਜਮੀਰ ਵੀ ਬੰਦੇ ਦਾ ਜਾਗਣਾ ਚਾਹੀਦਾ ਮੈਂ ਤਾਂ ਪਹਿਲੀ ਵਾਰ ਇਹ ਜੀ ਦੇਖੀ ਅੱਲਾ ਤੁਸੀ ਸਾਡੇ ਇਲਾਕੇ ਚ ਆ ਜਿਓ ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ ਜੇ ਕੋਈ ਇਹ ਗੱਲ ਕਰਤੀ ਦਿਖਾ ਗਿਆ ਯਾਰ ਛੋਟੀ ਬੇਇਜ਼ਤੀ ਕਰਾਈ ਜਾਂਦੇ ਤੁਸੀਂ ਇਹਨੇ ਖੜ ਜਾ ਤੁਸੀਂ ਇਹਨੇ ਤੱਕੜਿਓ ਮੱਝ ਵਾਲੇ ਅਫਦਾਲੀ ਨਾਲ ਤੁਸੀਂ ਲੜਿਓ ਠੀਕ ਆ ਸੁਣੋ ਨਾਦਰ ਨਾਲ ਤੁਸੀਂ ਲੜਿਓ ਇਹ ਗੱਲ ਸੁਣਾ ਮੱਝ ਵਾਲਿਆ ਠੀਕ ਆ ਅਫਦਾਲੀ ਨਾ ਤੁਸੀਂ ਲੜਿਓ ਨਾ ਤੇਰਾ ਨਾ ਤੁਸੀਂ ਲੜਿਓ 84 ਤੁਸੀਂ ਨੇ ਹੜਾਈ ਆ ਸਾਰਾ ਕੁਝ ਤੁਸੀਂ ਨੇ ਹੜਾਈ ਆ ਅਫਦਾਲੀ ਵਰਗੇ ਸਾਡੇ ਕਹਣੀ ਤਾਂ ਆਉਂਦੇ ਨਹੀਂ ਸੀਗੇ ਸਾਡੇ ਕਹਣੀ ਹੈ ਹੀ ਨਹੀਂ ਸੀਗੇ ਕੁਸਾ ਟਿੱਪੇ ਦੀਏ ਤੁਸੀਂ ਨੇ ਸਾਰਾ ਕੁਝ ਕਰਿਆ ਤੁਸੀਂ ਨੇ ਲੜਾਈਆਂ ਲੜੀਆਂ ਨੇ ਸੋ ਛੋਟੀ ਬੇਇੱਜ਼ਤੀ ਕਰਾਰੇ ਨੇ ਇਹ ਬੰਦੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਜਿਹੜੇ ਇਹ ਕੰਮ ਕਰ ਰਹੇ ਨਾ ਛੋਟੀ ਬੇਇੱਜ਼ਤੀ ਕਰਾਰੇ ਨੇ ਮੇਰੇ ਦਿਲ 'ਚ ਇੰਨੀ ਜਗ੍ਹਾ ਦਿੱਗੀ ਬਿਹਾ ਜਿਹੜੇ ਮਝਾਇਲ ਨੇ ਬੀ ਬਹੁਤ ਵਧੀਆ ਬੰਦੇ ਨੇ ਬੰਦੇ ਤੁਸੀਂ ਵਧੀਆ ਬਈ ਸਾਡੀ ਟਰਾਲੀ ਉਥੇ ਮੂਰੇ ਆਪਣੇ ਭਾਈ ਨੇ ਇੱਥੇ ਉਹ ਕਰਦੇ ਦੇਣਗੇ ਮੂਰੇ ਟਰੈਂਡ ਦੀ ਆ ਸਾਡੀ ਟਰਾਲੀ ਕਢਵਾ ਕੇ ਲੈ ਕੇ ਆਏ ਆਪ ਮੈਨੂੰ ਕਹਿੰਦੇ ਵੀ ਇੱਥੇ ਟਰੈਕ ਰੋਕ ਲਾ ਪਾਣੀ ਦੀਗਾ ਮੂਰੇ ਡੰਡੇ ਨਾਲ ਆਪ ਫੇਰ ਕੇ ਕਢਵਾ ਕੇ ਲੈ ਪਰ ਯਾਰ ਆ ਬੰਦੇ ਨੇ ਸਾਡਾ ਦਿਲ ਖੱਟਾ ਕਰਤਾ ਮੈਨੂੰ ਮਹਾਰਾਜ ਦੀ ਸੌ ਜੇ ਮੈਂ ਮੁੜ ਕੇ ਆ ਗਿਆ ਮੈਂ ਨਹੀਂ ਆਉਦਾ ਹੈਗਾ ਕਾਫੀ ਮੰਨਦੇ ਭਰਾ ਅਸੀਂ ਸਾਰੇ ਧੰਵਾ ਹੈ ਜੀਤੀ ਫਤਿਹ ਮੈਂ ਆਉਂਦਾ ਹੰਪਰ ਸਾਰਾ ਆਵਾਂਗੇ ਕਿ ਲੱਖਾਂ ਆਵਾਂ ਮੱਥਾ ਟੇਕਣਾ ਵੇ ਸਾਰਾ ਕੁਝ ਤਰ੍ਹਾਂ ਦੇ ਪਰ ਆ ਕੰਮ ਨਹੀਂ ਕਰਦੇ ਕਿਸੇ ਗਰੀਬ ਦੀ ਗੁਜ਼ਾਰਾ ਵਧਾ ਕਰਦੇ ਪਰ ਆ ਕੰਮ ਨਹੀਂ ਕਰਦੇ ਜਮੀ ਮੜ ਘੱਟਾ ਹੋ ਗਿਆ 2 ਲੱਖ ਰੁਪਏ ਦਾ 2 ਲੱਖ ਰੁਪਏ ਦਾ ਸਮਾਨ ਲੈ ਕੇ ਆਏ ਅਸੀਂ 2 ਲੱਖ ਰੁਪਏ ਦਾ ਭਾਇਤਾ ਚ ਪਾ ਕੇ ਪਿੱਕਰੇ ਮਰਤਨ ਵਾਲਾ ਰੋਈ ਜਮਰਤਨ ਵਾਲਾ ਜਮੀ ਮੜ ਘੱਟਾ ਕਰਦਾ ਸਾਰਾ ਧੰਨਵਾਦ ਛੋਟਾ ਮੋਰਾਂ ਦਾ